ਕਾਂਗਰਸ ਪਾਰਟੀ ਜਿਹੜਾ ਖਮਸਾਤ ਚੱਲ ਰਿਹਾ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਨਾ ਜ਼ਕੀਰ ਕਰਦਾ ਪਰ ਜੋ ਮੌਜੂਦ ਕੋ ਸਿੱਧੂ ਨੇ ਸਾਡੀ ਭੈਣ ਨੇ ਜੋ ਕੁਝ ਕਿਹਾ ਉਹਦੇ ਤੋਂ ਬਾਅਦ ਜਿਹੜੀ ਸਿਆਸਤ ਸ਼ੁਰੂ ਹੋਈ ਆ ਉਹ ਬਹੁਤ ਖਤਰਨਾਕ ਆ ਪਰ ਸਾਹਿਬ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ ਬੜਾ ਬੋਲਦੇ ਸੀਗੇ ਉਹ ਉਸ ਦਿਨ ਦੇ ਬੋਲੇ ਦੀ ਉਨ੍ਹਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ ਇਸ ਕਰਕੇ ਨਾ ਤਾਂ ਚੰਨੀ ਬੋਲਿਆ ਨਾ ਪ੍ਰਤਾਪ ਬਾਜਵਾ ਬੋਲਿਆ ਪ੍ਰਤਾਪ ਬਾਜਵਾ ਤੇ ਉਹਨਾਂ ਦੋਸ਼ਾ ਕਿ ਤਰਨ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਪਟਿੰਗਦੇ 5-5 ਕਰੋੜ ਦੇ ਵਿੱਚ ਵੇਚਤੀ ਆ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਦੀ ਕੁੱਟਦੀ ਦੀ ਔਰ ਕ腐ਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜੜਾ ਉਹ ਕਾਂਗਰਸ ਨੇ ਕੀਤਾ ਸੋ ਮੈਂ ਸਮਝਦਾ ਕਿ ਪ੍ਰਤਾਪ ਹਣੀ ਖੁਦ ਦੋਸ਼ੀ ਨੇ ਤਾਂ ਹੀ ਉਹ ਚੁੱਪ ਨੇ ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਉਹਦੇ ਬਹੁਤ ਗੰਭੀਰ ਮੁੱਦਾ ਔਰ ਇਸ ਕਰਕੇ ਜੱਖੜ ਹਣੀ ਸਭ ਦੋਸ਼ੀ ਨੇ ਜਿੰਨੇ ਬੰਦੇ ਸੀਗੇ ਇਹਨਾਂ ਸਾਰਿਆਂ ਨੇ ਪੰਜਾਬ ਦਾ ਬੇਇੱਜ਼ਤ ਕੀਤਾ ਚੱਲ ਰਿਹਾ ਹੈ ਅੱਜ ਅਸੀਂ ਬਲਾਕ ਸੰਮਤੀ ਦੇ ਜ਼ਿਲ੍ਹਾ ਪੁਲਿਸਦਾਰ ਵਾਸਤੇ ਉਹਦਾ ਸਵਾਲ ਕਿਹਦੇ ਵਾਕੋਕ ਜੋਨਾਂ ਚ ਜਾ ਕੇ ਜਿਹੜਾ ਆਪਣੇ ਸਾਦੇ ਸਰਪੰਚ ਸਾਹਿਬਾਨ ਪੰਚ ਸਾਹਿਬਾਨ ਪਾਰਟੀ ਦੇ ਲੀਡਰ ਜਿਹੜੇ ਆ ਉਹਨਾਂ ਸਾਧਿਆਂ ਨੂੰ ਬੇਨਤੀ ਕਰਦੇ ਆ ਕਿ ਤਕੜੇ ਹੋ ਕੇ 14 ਤਰੀਕ ਨੂੰ ਜਿਹੜਾ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਜਿਹੜੀਆਂ ਵੋਟਾਂ ਪਾਉਣੀਆਂ ਔਰ ਬਹੁਤ ਵਧੀਆ ਰਿਸਪੌਂਸ ਆ ਤੁਸੀਂ ਦੇਖਿਆ ਹੀ ਆ ਕਿੰਨੇ ਲੋਕ ਆਉਂਦੇ ਆ ਮੀਟਿੰਗਾਂ ਦੇ ਵਿੱਚ ਕਿੰਨਾ ਰਿਸਪੌਂਸ ਆ ਅਸੀਂ ਵੱਡੀ ਲੀਡ ਦੇ ਨਾਲ ਨਾਲ ਇਹ ਚ ਜਿੱਤਾਂਗੇ ਜ਼ਿਲ੍ਹਾ ਪੁਲਿਸਦਾਰ ਤੇ ਬਲਾਕ ਕਰਤੀ ਆ ਰਾਜ ਪਾਰਟੀਆਂ ਚ ਵੱਡਾ ਕੰਮਸਾਨ ਚੱਲ ਰਿਹਾ ਪਰ ਪ੍ਰਤਾਪ ਬਾਜਵਾ ਤੇ ਸੁਖਿੰਦਰ ਨਾਲ ਦੀ ਵੀਡੀਓ ਕਿਵੇਂ ਦੇਖਦੇ ਹੋ ਇਸ ਮਾਮਲੇ ਵਿੱਚ ਕਾਂਗਰਸ ਪਾਰਟੀ ਜਿਹੜਾ ਕਮਸਾਨ ਚੱਲ ਰਿਹਾ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਨਾ ਯਕੀਨ ਕਰਦਾ ਪਰ ਜੋ ਮੌਜੂਦ ਕੋ ਸਿੱਧੂ ਨੇ ਸਾਡੀ ਭੈਣ ਨੇ ਜੋ ਕੁਝ ਕਿਹਾ ਉਹਦੇ ਤੋਂ ਬਾਅਦ ਜਿਹੜੀ ਸਿਆਸਤ ਸ਼ੁਰੂ ਹੋਈ ਹੈ ਉਹ ਬਹੁਤ ਖਤਰਨਾਕ ਹੈ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋ ਹੀ ਦੋ ਹੀ ਹੱਥੀ ਕਿਦਾਂ ਲੁੱਟਿਆ ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ ਬੜਾ ਬੋਲਦੇ ਸੀਗੇ ਉਹ ਉਸ ਦਿਨ ਦੇ ਬੋਲੇ ਦੀ ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ ਉਹ ਚੁੱਪ ਨੇ ਉਹਨਾਂ ਦੀ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਜੈ ਨਵਜੋਤ ਕੋ ਸਿੱਧੂ ਨੇ ਦੋਸ਼ ਲਾਇਆ ਉਹ ਵੀ ਦੋਸਤ ਹੈ ਉਹ ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ ਸਾਡੇ 300 ਕਰੋੜ ਰੁਪਇਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ ਉਹ ਵੀ ਦੋਸਤਾਂ ਇਸ ਕਰਕੇ ਨਾ ਤਾਂ ਚੰਨੀ ਬੋਲਿਆ ਨਾ ਪ੍ਰਤਾਪ ਬਾਜਵਾ ਬੋਲ ਰਿਹਾ ਪ੍ਰਤਾਪ ਬਾਜਵਾ ਤੇ ਉਹਨਾਂ ਦੋਸ਼ਾ ਕਿ ਤਰਨਤਨ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵਟਿੰਗਦੇ 5-5 ਕਰੋੜ ਦੇ ਵਿੱਚ ਵੇਚਤੀ ਆ ਇਸ ਕਰਕੇ ਉਹ ਵਿਰੋਧੀ ਧਿਰ ਦੇ ਨੇਤਾ ਨੇ ਹੋੜ ਉਹਨਾਂ ਨੂੰ ਇਸ ਸਥਿਤੀ ਆਪਣੀ ਸਵਸ਼ਤ ਕਰਨੀ ਚਾਹੀਦੀ ਆ ਨਹੀਂ ਕਰਦੇ ਤਾਂ ਇਹਦਾ ਮਤਲਬ ਉਹਨਾਂ ਨੂੰ ਪਤਾ ਆ ਕਿ ਕਾਂਗਰਸ ਇਹੀ ਕੋ ਚੱਲਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਦੀ ਕੁੱਟਦੀ ਦੀ ਔਰ ਕ腐ਪਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜਿਹੜਾ ਉਹ ਕਾਂਗਰਸ ਨੇ ਕੀਤਾ ਸੋ ਮੈਂ ਸਮਝਦਾ ਕਿ ਪ੍ਰਤਾਪ ਹਣੀ ਖੁਦ ਦੋਸ਼ੀ ਨੇ ਤਾਂ ਹੀ ਉਹ ਚੁੱਪ ਨੇ ਤਾਂ ਹੀ ਉਹ ਜਵਾਬ ਨਹੀਂ ਦਿੰਦੇ ਸਭ ਲੋਕ ਕਹਿੰਦੇ ਕਿ ਤਰਤਾਂ ਦੀ ਸੀਟ ਵੇਚਤੀ ਜੀ ਕਮਜ਼ੋਰ ਕੈਂਡੀਡੇਟ ਪ੍ਰਤਾਪ ਉਹ ਪੰਜਵੇਂ ਨੰਬਰ ਤੇ ਆਇਆ ਪਰ ਉਹਨਾਂ ਨੂੰ ਗੱਲ ਨਹੀਂ ਆਉਂਦੀ ਸਮਝਦੇ ਕਿ ਦੀ ਗੱਲ ਇਸ ਕਰਕੇ ਜਿਹੜਾ ਨਵਜੋਤ ਕੋਲ ਸਿੱਧੂ ਨੇ ਕਿਹਾ ਉਹ ਬਿਲਕੁਲ ਦੁਸਤ ਗਿਆ ਉਹ ਬਿਲਕੁਲ ਸਹੀ ਗਿਆ ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਉਹਦੇ ਬਹੁਤ ਗੰਭੀਰ ਮੁੱਦਾ ਔਰ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ ਕਾਂਗਰਸ ਦੇ ਕੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਿਉਂਕਿ ਆਪ ਹੀ ਕਹਿਦੇ ਕੋਈ ਦੂਜਾ ਬੰਦਾ ਨਹੀਂ ਕਹਿਦੇ ਉਹ ਆਪੋਜੀ ਦੋਸ਼ ਲਾਦੇ ਕਿ ਫਲਾਣਾ ਇੰਨੇ ਕਰੋੜ ਖਾ ਗਿਆ ਫਲਾਣਾ ਇੰਨਾ ਕਰੋੜ ਖਾ ਗਿਆ ਇਸ ਕਰਕੇ ਜਿਹੜੇ ਕਰੋੜਾ ਖਾਨ ਵਾਲੇ ਲੀਡਰ ਆ ਇਹਨਾਂ ਨੂੰ ਪੰਜਾਬ ਚੋਂ ਮੂੰਹ ਨਹੀਂ ਲਾਉਣਾ ਚਾਹੀਦਾ ਲੀਗਲ ਨੋਟਸ ਕੱਢੇ ਜਾ ਰਹੇ ਆ ਪ੍ਰੋਫੈਸਰ ਜਿੰਦਰ ਨੰਦਾਵਾ ਦੀ ਗੱਲ ਕਰੀਏ ਮੇਰੇ ਕੋਲ ਮਦਦ ਹੁਣ ਆ ਦੇ ਸਭ ਦੇਖੋ ਲੀਗਲ ਨੋਟਿਸ ਜਿਹੜਿਆ ਉਹ ਕੱਢੇ ਜਾਦੇ ਕਦੀ ਕੱਢੇ ਜਾਦੇ ਮੈਨੂੰ ਇੱਥੇ ਪਤਾ ਨਹੀਂ ਮੇਰੇ ਨਾਲੋਂ ਲੀਗਲ ਨੋਟਰ ਨਾਲੋਂ ਮੈਨੂੰ ਜ਼ਿਆਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੰਨਾ ਲੁੱਟਿਆ ਆ ਸਹੀ ਅੰਸਰ ਹੈ ਜਿਹੜਾ ਉਹਨਾਂ ਗਾਂਧੀ ਨੂੰ ਦੇਣਾ ਚਾਹੀਦਾ ਨਵਜੋਤ ਕੋ ਸਿੱਧੂ ਦਾ ਉਹ ਲੋ ਕਹਿ ਰਹੇ ਆ ਕਿ 90% ਕਾਂਗਰਸ ਸਾਡੇ ਨਾਲ ਆ ਉਹ ਕਹਿ ਰਹੇ ਹਾਈ ਕਮਾਂਡ ਸਾਡੇ ਨਾਲ ਆ ਇਸ ਕਰਕੇ ਉਹ ਜਿਹੜਾ ਨੋਟਿਸ ਵਗੈਰਾ ਦਿੱਤਾ ਉਹ ਤੇ ਦਿੱਤਾ ਨੇ ਰਾਜੇ ਬਰਿੰਗ ਦੇ ਜਿਹਦੇ ਤੋਂ ਦੋਸ਼ ਲਾਉਂਦੇ ਆ ਬਾਡੀਆਂ ਦਾ ਜਿੱਤੇ ਦੋਸ਼ ਲਾਉਂਦੇ ਆ ਤਰਤਾਰ ਨਾਲ ਇਲੈਕਸ਼ਨ ਦਾ ਇਹ ਤਾਂ ਰੋਲ ਗਾਂਧੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਨਵਜੋਤ ਕੋ ਸਿੱਧੂ ਜੋ ਕਹਿ ਰਹੀ ਹੈ ਜਿਹੜਾ 500 ਕਰੋੜ ਰੁਪਇਆ ਲੈ ਕੇ ਉਹ ਚਿਹਰਾ ਦਿੰਦੇ ਆ ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਉਹ ਜਿਹੜੇ ਚੰਨੀ ਆ ਦੇ ਪੈਸੇ ਆ 350 ਕਰੋੜ ਰੁਪਇਆ ਉਹ ਕਿੱਥੇ ਗਿਆ ਕਿਹੜੇ ਕਾਂਗਰਸੀ ਦੀ ਜੇਬ ਚ ਗਿਆ ਜਾਖੜ ਨੂੰ ਵੀ ਕਹਿੰਦੇ ਕਿ ਸਾਰੇ ਲੀਡਰਾਂ ਦੀ ਸਮਾਂਪਤ ਜਾਂਚ ਉੱਡ ਗਈ ਹੈ ਵੇਖੋ ਜੀ ਜ ਸੁਨੀਲ ਜਾਖੜ ਜੀ ਦੀ ਤੇ ਮੈਂ ਮੈਨੂੰ ਉਹਨਾਂ ਦੇ ਪਿਛੇ ਤਾਂ ਵੈਸੇ ਬੜਾ ਉਹ ਹਾਸਾ ਹੁੰਦਾ ਉਦੋਂ ਪ੍ਰਧਾਨ ਸੀਗੇ ਉਹਨਾਂ ਦੀ ਗੁਆਚ ਜੋਤ ਤੇ ਨਵਜੋਤ ਸਿੱਧੂ ਦੋਵੇਂ ਪ੍ਰਧਾਨ ਸੀਗੇ ਉਦੋਂ ਪ੍ਰਧਾਨ ਸੀਗੇ ਜਦੋਂ ਸਭ ਲੈਣ ਦੇ ਨੋਏ ਆ ਉਦੋਂ ਬੋਲੇ ਨਹੀਂ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ ਸਮਝਦੇ ਇੱਕ ਦੀ ਗੱਲ ਜਾਂਚ ਤਾਂ ਹੋਣੀ ਚਾਹੀਦੀ ਹੈ ਇਹ ਤਾਂ ਸੱਚੀ ਹੈ ਗੱਲ ਬਾਅਦ ਜਾਖੜ ਸਾਹਿਬ ਉਦੋਂ ਕਿਉਂ ਨਹੀਂ ਬੋਲੇ ਇਹਨਾਂ ਮਲ ਜਾਖੜ ਵੀ ਕਿਦਾਂ ਦਾ ਕਿਹਦੇ ਸੀਐਮ ਦੀ ਤੌਰ ਦੇ ਵਿੱਚ ਸੀਗੇ ਉਹ ਵੀ ਚੁੱਪ ਹੀ ਸੌਦੇਬਾਜ਼ੀ ਆ ਉਹਨਾਂ ਨੇ ਆਪਣੇ ਅੱਖੀ ਦੇਖੀਆਂ ਉਹ ਸੌਦੇਬਾਜ਼ੀਆਂ ਹੋ ਸਕਦਾ ਉਹਨਾਂ ਦੇ ਹਿੱਸੇਦਾਰੀ ਵੀ ਹੋਵੇ ਇਸ ਕਰਕੇ ਜੱਖੜੋਣੀ ਸਭ ਦੋਸ਼ੀ ਨੇ ਜਿੰਨੇ ਬੰਦੇ ਸੀਗੇ ਇਹਨਾਂ ਸਾਰਿਆਂ ਨੇ ਪੰਜਾਬ ਦਾ ਬੇੜਾ ਗੱਤ ਕੀਤਾ ਸੁਖਬੀਰ ਬਾਦਲ ਆ ਜਾ ਰਹੇ ਚੋਣ ਪ੍ਰਚਾਰ ਕਰਨ ਮਜੀਠੇ ਵਿੱਚ ਕਿਵੇਂ ਦੇ ਦੇ ਕਿੱਥੇ ਆਵੇ ਮਜੀਠੇ ਜਾ ਕੋਈ ਨਹੀਂ ਇਲੈਕਸ਼ਨ ਹੋਦੀਆਂ ਕਿੱਥੇ ਆ ਜਾਣ ਸੁਖਬੀਰ ਬਾਦਲ ਹੋਣੀ ਉਹਨਾਂ ਦਾ ਕੰਮ ਹੋ ਗਿਆ ਉਹਨਾਂ ਦਾ ਕੰਮ ਖਤਮ ਹੋ ਗਿਆ ਅਕਾਲੀ ਦਲ ਪੰਜਾਬ ਤੋਂ ਖਤਮ ਹੋ ਗਿਆ ਅਕਾਲੀ ਦਲ ਨੂੰ ਕਿਹ ਵੋਟ ਦੀ